ਸ਼ੋਰ ਜੀ।
ਤੇ ਦੂਜੀ ਬਾਈ ਜੀ ਬੇਨਤੀ ਇਹ ਆ ਵੀ ਜਿਹੜਾ ਆਹ ਚੱਲ ਰਿਹਾ ਉਹ ਦੂਸਰਾ ਆ ਪੰਜਾਹ ਸਾਲ ਵਾਲਾ ਬਾਈ ਜੀ, ਇਹ ਤਾਂ ਫਿਰ ਬੰਦੇ ਦੀ ਡੈਟ 'ਚ ਹੀ ਨਿਕਲੂਗੀ ਸਾਰੀ ਲਾਈਫ, ਹੈ ਨਾ।
For sure.
ਆਪਾਂ ਤਾਂ ਕਹਿੰਦੇ ਹੁੰਦੇ ਵੀ ਪੀਰੀਅਡ ਸ਼ਾਰਟ ਰਵੇ ਤੇ ਵਿਆਜ ਉਹਦੇ ਨਾਲ ਬਾਈ ਜੀ ਪਤਾ ਕੀ ਹੋਣਾ, ਉਹਦੇ ਨਾਲ
ਹਾਂਜੀ,
ਹਾਂਜੀ।
ਉਹਦੇ ਨਾਲ ਪ੍ਰਾਈਸ ਫੇਰ ਵੱਧ ਜਾਣੀ ਆ, ਕਿਉਂਕਿ ਇਵੈਂਚੁਅਲੀ ਗੱਲ ਤਾਂ ਉੱਥੇ ਜਾ ਕੇ ਕਰਨੀ ਵੀ ਜਿੱਥੇ ਲੋਕੀ ਅਫੋਰਡ ਕਰਦੇ ਆ।
ਹੂੰ
ਹੁਣ ਇੱਥੇ ਖੜ ਗਈ ਗੱਲ, ਜਿੱਦਾਂ ਹੁਣ ਪ੍ਰਾਈਸ ਵੀ ਘਰਾਂ ਦੀ ਡਾਊਨ ਆਉਣ ਲੱਗ ਗਈ ਕਿਉਂਕਿ ਲੋਕੀ ਅਫੋਰਡ ਹੀ ਨਹੀਂ ਕਰਦੇ।
ਬਿਲਕੁਲ
ਹੂੰ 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 ਹੂੰ
ਜੇ ਹੁਣ ਪੰਜਾਹ ਸਾਲ ਦੀ ਕਰਤੀ, ਲੋਕਾਂ ਨੇ ਹੋਰ ਅਫੋਰਡ ਕਰ ਲੈਣਾ, ਪ੍ਰਾਈਸ ਘਰਾਂ ਦੀ ਫੇਰ ਵੱਧ ਜਾਣੀ ਆ।
ਜੀ।
ਬਿਲਕੁਲ ਸਹੀ ਗੱਲ ਹੈ।
ਉਹਦਾ ਕੋਈ ਫਾਇਦਾ ਨਹੀਂ ਹੋਣਾ, ਨੁਕਸਾਨ ਹੀ ਹੋਣਾ ਬਾਈ ਜੀ ਲੋਕਾਂ ਦੀ ਨਾ ਡੈਟ ਦੇ ਵਿੱਚ ਤਾਂ ਅੱਗੇ ਲੋਕਾਂ ਦਾ ਕੰਜ਼ੂਮਰ ਨਿਕਲਿਆ ਪਿਆ।
ਕਿਉਂਕਿ ਭਾਜੀ ਉਹ 'ਚ ਪਤਾ ਕੀ ਹੁੰਦਾ, ਹੁਣ ਜਿਵੇਂ ਦੇਖੋ, ਜੇ ਮੈਂ ਹੁਣ ਅੱਜ ਦੀ ਡੇਟ 'ਚ ਤਿੰਨ ਹਜ਼ਾਰ ਦੀ ਕਿਸ਼ਤ ਅਫੋਰਡ ਕਰਦਾ, ਹੁਣ ਕੱਲ ਨੂੰ ਮੈਂ ਪੰਜਾਹ ਤੀਹ ਸਾਲ ਤੋਂ ਪੰਜਾਹ ਤੇ ਚਲਿਆ ਗਿਆ, ਉਹੀ ਮੇਰੀ ਕਿਸ਼ਤ ਰਹਿ ਗਈ ਦੋ ਹਜ਼ਾਰ ਦੀ, ਪਰ ਮੈਂ ਕਰਦਾ ਸੀ ਅਫੋਰਡ ਤਿੰਨ ਹਜ਼ਾਰ ਦੀ, ਮੈਂ ਤਿੰਨ ਹਜ਼ਾਰ ਵਾਲੇ ਘਰ ਨੂੰ ਹੱਥ ਪਾਉਣਾ, ਮੈਂ ਕਹਿਣਾ ਵੀ ਤਿੰਨ ਹਜ਼ਾਰ 'ਚ ਜਿਹੜਾ ਆਉਂਦਾ ਮੈਨੂੰ ਉਹ ਦਿਓ, ਹਨਾ।
ਹਾਂਜੀ ਹਾਂਜੀ
ਉਹਦੇ ਨਾਲ ਫਿਰ ਪ੍ਰਾਈਸਾਂ ਫਿਰ
ਹੂੰ
ਹਾਂਜੀ
ਉੱਥੇ ਕੈਚ ਅਪ ਹੋ ਜਾਂਦੀ ਹੈ ਭਾਜੀ। ਅਫੋਰਡੇਬਿਲਟੀ ਆ ਜਿਹੜਾ ਜਿਹੜਾ ਇੱਕ ਗਿਮਿਕ ਕਹਿ ਲਓ ਜਾਂ ਇੱਕ ਇਲੂਜਨ ਆ, ਥੋੜਾ ਚਿਰ ਹੀ ਚੱਲਦਾ ਐਂਡ ਕੈਚ ਅਪ ਹੋ ਜਾਂਦੀ ਹੈ ਪ੍ਰਾਈਸ ਬੜੀ ਛੇਤੀ। ਜੇ ਉਹ ਨਹੀਂ ਹੁੰਦੀ ਹੈ, ਬਿਲਡਰ ਕਰਾ ਦਿੰਦੇ ਆ ਉਹਨਾਂ ਨੇ ਉਹਨਾਂ।
ਹੂੰ
ਹੁਣ ਮੈਨੂੰ ਮੈਨੂੰ ਤਾਂ ਆਹ ਡਰ ਆ ਵੀ ਜਿਹੜਾ ਆਪਾਂ ਨੂੰ ਤੇਰਾਂ ਪਰਸੈਂਟ ਕਹਿ ਰਹੇ ਆ ਰਿਬੇਟ ਆ,
ਹਾਂਜੀ
ਹੂੰ
how long it takes the builders, ਉਹਨਾਂ ਨੇ ਉਨੀ ਕੁ ਪ੍ਰਾਈਸ ਵਧਾ ਦੇਣੀ ਹੈ ਵੀ ਆ ਤੇਰਾਂ ਪਰਸੈਂਟ ਵਿੱਚ ਕਵਰ ਅਪ ਹੋ ਜੇ ਜਿਹੜਾ ਜਿੰਨਾ ਕੁ ਵੀ ਡਿਸਕਾਊਂਟ ਹੋਣਾ, ਰਾਈਟ?
ਯਾ
ਹਾਂਜੀ ਹਾਂਜੀ ਬਾਈ ਜੀ। ਤੇ ਬਾਕੀ ਬਾਈ ਜੀ ਜਿਹੜਾ ਇਹਨਾਂ ਨੂੰ ਕਰਨਾ ਚਾਹੀਦਾ ਕੁਆਟਰ ਕੁਆਟਰ ਕਰਕੇ ਉਸ ਹਿਸਾਬ ਨਾਲ ਐਡਜਸਟ ਕਰੀ ਜਾਣ ਇੰਟਰਸਟ ਰੇਟ ਹੀ, ਹਨਾ, ਤੇ ਉਹਨੂੰ ਕੋਈ ਉਹਦਾ ਕੋਈ ਫਾਇਦਾ ਨਹੀਂ ਦੂਸਰਾ ਜਿਹੜਾ ਪੇਮੈਂਟ ਵਧਾਉਣ ਦਾ।
ਹੂੰ ਤੁਹਾਨੂੰ ਲੱਗਦਾ ਤੁਹਾਨੂੰ ਲੱਗਦਾ ਆਪਣੇ ਕੋਲੇ ਹਜੇ ਬਈ ਜੇ ਹੋਰ ਡਾਊਨ ਜਾਂਦੇ ਨੇ? ਹੁਣ ਕਈ ਕਈ ਸਿਨੈਰੀਓਜ਼ ਇਹ ਵੀ ਪ੍ਰੈਡਿਕਟ ਕਰ ਰਹੇ ਨੇ ਵੀ ਵੀ ਜਿਹੜਾ ਇੰਟਰਸਟ ਰੇਟ ਆ ਇਹ ਇਹ ਬੈਂਕ ਆਫ ਕੈਨੇਡਾ ਕਨੀਓ ਜੇ ਅਸੀਂ ਅੱਜ ਦੀ ਡੇਟ ਦੇ ਵਿੱਚ ਦੋ ਪੁਆਇੰਟ ਦੋ ਪੰਜ ਦੇ ਉੱਤੇ ਬੈਠੇ ਆ ਤੇ ਇੱਕ ਪੁਆਇੰਟ ਪੰਜ ਦੇ ਉੱਤੇ ਜਾ ਸਕਦਾ, ਤੇ ਆਲਰੇਡੀ ਕੁਝ ਨਿਊਜ਼ਾਂ ਇਹ ਆ ਰਹੀਆਂ ਵੀ ਵੀ ਨਹੀਂ, this is done. ਤੁਹਾਨੂੰ ਲੱਗਦਾ ਵੀ ਆਪਾਂ ਨੂੰ ਹੋਰ ਥੱਲੇ ਜਾਣ ਦੀ ਲੋੜ ਹੈਗੀ ਹੈ?
ਬਿਲਕੁਲ ਬਾਈ ਜੀ ਬਿਲਕੁਲ, ਕੁਆਟਰ ਕੁਆਟਰ ਕਰਕੇ ਅਗਲੇ ਸਮਰ ਤਾਈਂ ਨਾ ਇਹਨਾਂ ਨੂੰ ਮਾਰਕੀਟ ਚਲਾਉਣੀ ਚਾਹੀਦੀ ਆ, ਅਗਲੇ ਸਪਰਿੰਗ ਤਾਈਂ, ਹਨਾ। ਹਜੇ ਹਜੇ ਗੁੰਜਾਇਸ਼ ਹੈਗੀ ਆ, ਥ੍ਰੀ ਕੁਆਟਰ ਹੋਰ ਸਿੱਟਣਾ ਚਾਹੀਦਾ ਇਹਨਾਂ ਨੂੰ, ਕੁਆਟਰ ਕੁਆਟਰ ਕਰਕੇ ਚਾਹੇ ਸਿੱਟ ਦੇਣ, ਹਨਾ।
ਹੂੰ ਹੂੰ ਹੂੰ
ਜਿਹੜਾ ਇੰਟਰਸਟ ਰੇਟ ਆ ਨਾ, ਜਿਵੇਂ ਜਿਹੜੇ ਹਿਸਾਬ ਨਾਲ ਹੁਣ ਮਾਰਕੀਟ ਆ ਬਾਈ ਜੀ, ਦੋ ਢਾਈ ਪਰਸੈਂਟ ਤੇ ਚਾਹੀਦਾ Mortgage ਮਿਲਣੀ ਚਾਹੀਦੀ ਆਪਾਂ ਨੂੰ, ਹਨਾ।
ਹੂੰ ਹੂੰ ਹੂੰ
ਢਾਈ ਪਰਸੈਂਟ ਦੇ ਟੂ ਪੁਆਇੰਟ ਸੈਵਨ ਫਾਈਵ ਤੇ ਮਿਲਣੀ ਚਾਹੀਦੀ, ਫਿਰ ਮਾਰਕੀਟ ਚੱਲ ਪੈਣੀ ਹੈ ਜੀ।
ਹੂੰ
ਤੇ ਹਜੇ ਗੁੰਜਾਇਸ਼ ਹੈਗੀ ਇਹਨਾਂ ਨੂੰ ਹਜੇ ਹੋਰ ਸਟ੍ਰੈਚ ਕਰਨਾ ਚਾਹੀਦਾ, ਤੇ ਪਰ ਕਰਨਗੇ ਵੀ, ਤੁਸੀਂ ਦੇਖ ਲਿਓ ਬਾਈ ਜੀ, ਇਹਨਾਂ ਨੇ ਹੌਲੀ ਹੌਲੀ ਤਿੰਨ ਕੁਆਟਰ ਇਹਨਾਂ ਨੇ ਹੋਰ ਸਿੱਟ ਦੇਣੇ ਅਗਲੀ ਸਪਰਿੰਗ ਤਾਈਂ ਨਾ, ਤੇ ਉਹਦੇ ਨਾਲ ਮਾਰਕੀਟ ਬੈਲੈਂਸ ਜੀ ਹੋ ਜਾਣੀ ਆ।
ਠੀਕ ਹੈ। ਯਾ ਯਾ ਕਿਉਂਕਿ ਤੁਸੀਂ ਦੇਖੋ ਉਹ ਹਾਂ
ਹੁਣ ਬਾਈ ਜੀ ਦੇਖੋ, ਰੈਂਟ ਦੀ ਤੁਸੀਂ ਗੱਲ ਕਰ ਰਹੇ ਸੀ ਪਹਿਲਾਂ, ਹਨਾ, ਤੇ ਹੁਣ ਰੈਂਟ ਤਾਂ ਸਾਰੇ ਪਾਸੇ ਹੀ ਘਟਿਆ ਬਾਈ ਜੀ।
ਹੂੰ
ਮੈਂ ਮੇਰਾ ਅਠਾਰਾਂ ਸੌ ਲੈਂਦਾ ਸੀ ਮੈਂ ਦੋ ਬੈਡਰੂਮ ਦਾ, ਮੈਂ ਉਹਨਾਂ ਨੂੰ ਕਿਹਾ ਵੀ ਭਾਈ ਸੋਲਾਂ ਸੌ ਦੇ ਦਿਆ ਕਿਉਂਕਿ ਮੇਰਾ ਮੇਰੀ Mortgage ਰਿਨਿਊ ਹੋ ਗਈ, ਮੇਰਾ ਛੇ ਸੱਤ ਸੌ ਡਾਲਰ ਦਾ ਫਰਕ ਪੈ ਗਿਆ, ਹਨਾ।
ਹੂੰ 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 ਹੂੰ
ਤੇ ਸਾਰੇ ਲੋਕਾਂ ਨੇ ਰੈਂਟ ਘਟਾ ਤੇ ਆ ਦੋ ਦੋ ਤਿੰਨ ਤਿੰਨ ਸੌ, ਹਨਾ।
ਘਟਿਆ।
ਪਹਿਲਾਂ ਇੱਥੇ ਦੋ ਹਜ਼ਾਰ ਤੋਂ ਮਿਲਦੀ ਨਹੀਂ ਸੀ ਇੱਧਰ ਆਪਣੇ ਬੀਸੀ ਚ ਬੇਸਮੈਂਟ ਦੋ ਬੈਡਰੂਮ ਦੀ, ਹਨਾ।
ਯਾ
ਹੁਣ ਤਕਰੀਬਨ ਸੋਲਾਂ ਸੌ ਅਠਾਰਾਂ ਸੌ, ਜਿਹੜੀ ਚੰਗੀ ਹੈਗੀ ਆ ਉਹ ਅਠਾਰਾਂ ਸੌ ਦੀ ਮਿਲ ਜਾਂਦੀ ਆ, ਜਿਹੜੀ ਠੀਕ ਠਾਕ ਕੰਡੀਸ਼ਨ ਵਾਲੀ ਸੋਲਾਂ ਸਾਢੇ ਸੋਲਾਂ ਸੌ ਦੀ ਦੋ ਬੈਡਰੂਮ ਦੀ ਮਿਲ ਜਾਂਦੀ ਹੈ।
ਯਾ
ਫਰਕ ਪੈ ਰਿਹਾ ਹਾਂਜੀ ਇਹਦੇ ਨਾਲ, ਕਿਉਂਕਿ ਲੋਕਾਂ ਦੀ ਪੈਸਾ ਹੈ ਨਹੀਂ ਕਿਸੇ ਕੋਲੇ ਬਾਈ ਜੀ।
ਯਾ
ਜਿਹਦੇ ਦਸ ਟਰੱਕ ਚੱਲਦੇ ਸੀ ਉਹਦੇ ਦੋ ਰਹਿ ਗਏ ਬਾਈ।
ਹੂੰ ਹਾਂ, ਟਰੱਕਿੰਗ ਟਰੱਕਿੰਗ ਇੱਕ
ਤੇ ਯਾ ਚੀਪ ਲੇ ਚੀਪ ਲੇਬਰ ਇੰਨੀ ਹੋ ਗਈ ਹੈ ਬਾਈ ਜੀ, ਪੈਸਾ ਕਿਸੇ ਨੂੰ ਬਣ ਨਹੀਂ ਰਿਹਾ।
ਯਾ
ਜੀ ਜੀ ਜੀ।
ਯਾ ਠੀਕ ਹੈ ਵੀਰ ਜੀ, thank you.
ਠੀਕ ਹੈ ਜੀ, thank you so much, thank you, thank you, thank you. ਦੇਖੋ,
ਔਰ ਕਈ ਹਜੇ ਵੀ ਲੈਂਡਲੋਰਡ ਆ ਭਾਜੀ ਉਹ।
ਜਿਹੜੀ ਰੈਂਟਲ ਵਾਲੀ ਚੀਜ਼ ਹੈਗੀ ਹੈ ਨਾ, ਔਰ ਆਈ ਵਾਸ ਥਿੰਕਿੰਗ ਐਕਚੁਅਲੀ।